ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਨਾਰੇ ਮਾਰਿਓ ਗੱਜ ਕੇ ਮਾਰੇ ਜੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਪਤਾ ਲੱਗੇ ਸਰਕਾਰ ਨੂੰ, ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਲੜਦੇ ਲੋਕਾਂ ਦੀ ਜਿੱਤ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਸਾਡਾ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਦੋ ਤਿੰਨ ਗੱਲਾਂ ਕਰਨੀਆਂ, ਬਹੁਤਾ ਸਮਾਂ ਨਹੀਂ ਲਾਣਾ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਲੋਕਾਂ ਦਾ ਭਾਈਚਾਰਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਆ ਗੱਲ ਮੈਂ ਮੀਡੀਆ ਨੂੰ ਵੀ ਦੱਸਣਾ ਚਾਹੁੰਦਾ, ਬੁੱਧ ਸਿੰਘ ਜੀ ਵੀ ਕਹਿੰਦੇ ਬਈ ਜਕਾਰੇ ਲਵਾ ਦਿਓ, ਜਕਾਰੇ ਲੱਗਦੇ ਹੀ ਆ, ਪਤਾ ਲੱਗਦਾ ਵੀ ਅੰਦੋਲਨ ਹੈ, ਨਾਰੇ ਲੱਗਦੇ ਆ। ਪਰ ਯਾਦ ਰੱਖਿਓ, ਇਹ ਨਾਰੇ ਕੋਈ ਸ਼ੌਂਕ ਕਰਕੇ ਨਹੀਂ ਲਾਉਂਦਾ, ਨਾ ਹੀ ਸਾਡੀ ਸਰਕਾਰਾਂ ਦੇ ਨਾਲ ਕੋਈ ਦੁਸ਼ਮਣੀ ਹੈ ਬਈ ਅਸੀਂ ਉਹਨਾਂ ਦੇ ਨਾਰੇ ਲਾਈਏ। ਚੰਗੇ ਕੰਮ ਕਰਨ, ਚੱਜ ਦੇ ਕੰਮ ਕਰਨ, ਤੇ ਆਹੀ ਜਿਹੜੀ ਜ਼ੁਬਾਨ ਮੁਰਦਾਬਾਦ ਕਹਿੰਦੀ ਹੈ, ਇਹ ਕਿਸਾਨਾਂ ਦਾ, ਇਹ ਲੋਕਾਂ ਦਾ ਦਿਲ ਬਹੁਤ ਵੱਡਾ ਹੈ, ਜਿੰਦਾਬਾਦ ਕਹਿਣ ਨੂੰ ਵੀ ਦੇਰ ਨਹੀਂ ਲਾਉਣਗੇ। ਅਸੀਂ ਤਪੇ ਹੋਏ ਆ, ਸਰਕਾਰਾਂ ਦੇ ਤਪੇ ਹੋਏ ਆ। ਇੱਕ ਜ਼ਰੂਰੀ ਗੱਲ ਜਰਾ ਧਿਆਨ ਦਿਓ ਇੱਧਰ, ਜਿੰਨੇ ਵੀ ਵੀਰ ਆਲੇ ਦੁਆਲੇ ਦੇਖਦੇ ਆ, ਜਿਹੜਾ ਵੀ ਵੇਖਦਾ, ਜਿਹੜਾ ਵੀ ਕਹਿੰਦਾ ਵੀ ਕਿਸਾਨੀ ਅੰਦੋਲਨ ਸ਼ੁਰੂ ਹੋ ਗਿਆ, ਮੈਂ ਇਸ ਅੰਦੋਲਨ ਨੂੰ ਕਿਸਾਨੀ ਅੰਦੋਲਨ ਦੇ ਨਾਂ ਨਾਲ ਨਹੀਂ ਜਾਣਦਾ। ਹੁਣ ਦੇਖਣਗੇ ਵੀ ਕੀ ਗੱਲ ਕਹਿ ਦਿੱਤੀ। ਹਰਪ੍ਰੀਤ ਜੀ ਵੀ ਕਹਿੰਦੇ ਪੰਜ ਮਿੰਟ ਬੋਲਦੇ, ਸ਼੍ਰੀਮਾਨ ਜੀ ਪੰਦਰਾਂ ਪੰਦਰਾਂ ਮਿੰਟ। ਪਰਸੋਂ ਸੀਐਮ ਚੰਨੀ ਦੇ ਘਰੇ ਕੀਰਤਨ ਕੀਤਾ, ਚੰਨੀ ਸਾਹਿਬ ਕਹਿੰਦੇ ਦਸ ਮਿੰਟ ਨਹੀਂ ਬੈਠਦੇ, ਇੱਕ ਘੰਟਾ ਪੰਦਰਾਂ ਮਿੰਟ ਦੀਵਾਨ 'ਚ ਬੈਠਿਆ। ਮੈਨੂੰ ਕਹਿੰਦਾ ਪੰਦਰਾਂ ਮਿੰਟ ਹੋਰ ਕੀਰਤਨ ਕਰਦੇ। ਮੈਂ ਕਿਹਾ ਮੇਰੇ ਹੱਥ ਖੜੇ ਆ ਜੀ, ਪਿੱਛੇ ਹੋਰ ਜਥੇ ਬੈਠੇ, ਉਹਨਾਂ ਨੂੰ ਸੁਣੋ। ਫਿਰ ਉਹਨਾਂ ਨੇ ਦੂਜਾ ਦਿਨ ਸਾਡਾ ਕੱਲਿਆਂ ਦਾ ਦੀਵਾਨ ਫੇਰ ਪਿੰਡ 'ਚ ਰੱਖਿਆ। ਮੈਂ ਉੱਥੇ ਇੱਕ ਧਾਰਨਾ ਪੜ੍ਹੀ ਸੀ, ਮੈਂ ਹੁਣ ਵੀ ਪੜ੍ਹਦਾ ਵਾਂ, ਸਾਰੇ ਗੱਜ ਕੇ। ਮੈਂ ਪਹਿਲਾਂ ਕਿਸਾਨੀ ਅੰਦੋਲਨ ਦੀ ਗੱਲ ਕਰਦੇ ਆ, ਕਹਿੰਦੇ ਕਿਸਾਨੀ ਅੰਦੋਲਨ, ਉਹ ਭਾਈ ਇਹ ਅੰਦੋਲਨ ਪੂਰੀ ਪੂਰੀ ਦੁਨੀਆ ਦਾ ਅੰਦੋਲਨ ਹੈ।
ਇਹ ਅੰਦੋਲਨ ਹਰ ਇੱਕ ਲੋਕਾਂ ਦਾ ਅੰਦੋਲਨ ਹੈ। ਆ ਜਿਹੜੇ ਦੁਕਾਨਾਂ ਕੱਲੀਆਂ ਬੁੰਗਾ ਸਾਹਿਬ ਦੀਆਂ ਨਹੀਂ, ਮੈਂ ਇਸ ਮੀਡੀਆ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਪੂਰੇ ਭਾਰਤ ਵਰਸ਼ ਦੀਆਂ ਜਿੰਨੀਆਂ ਵੀ ਦੁਕਾਨਾਂ, ਉਹ ਭਾਈ ਹੈ, ਉਹਨਾਂ ਦਾ ਵੀ ਅੰਦੋਲਨ ਹੈ। ਜਿਨ੍ਹਾਂ ਦੇ ਕੋਲ ਜ਼ਮੀਨ ਨਹੀਂ ਹੈ, ਮੇਰਾ ਜੱਸਾ ਵੀਰ ਬੋਲ ਕੇ ਗਿਆ ਵੀ ਮੇਰੇ ਕੋਲ ਮਰਲਾ ਵੀ ਜ਼ਮੀਨ ਨਹੀਂ ਹੈ, ਬੜੀ ਵੱਡੀ ਗੱਲ ਹੈ, ਫਿਰ ਵੀ ਨਾਲ ਖੜੇ ਆ। ਭਾਈ ਜੱਸਿਆ, ਇਹ ਤੇਰਾ ਵੀ ਅੰਦੋਲਨ ਹੈ। ਮੈਂ ਦੂਜੀ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਬੰਦਾ ਸਵੇਰੇ ਬੈੱਡ ਤੋਂ ਉੱਠਦਾ ਏ, ਚਾਹ ਦਾ ਘੁੱਟ ਮੂੰਹ 'ਚ ਪਾਉਂਦਾ ਏ, ਇਹ ਉਸ ਬੰਦੇ ਦਾ ਵੀ ਅੰਦੋਲਨ ਹੈ। ਇਹ ਇਕੱਲਾ ਕਿਸਾਨੀ ਅੰਦੋਲਨ ਤਾਂ ਪੈ ਗਿਆ ਕਿਉਂਕਿ ਲੜਦੇ ਕਿਸਾਨ ਹੈ, ਦੁਕਾਨਾਂ ਵਾਲੇ ਨਹੀਂ ਲੜ ਰਹੇ। ਜਿਹੜਾ ਕੋਈ ਸਾਥ ਦਿੰਦਾ ਉਹਦਾ ਬਹੁਤ ਧੰਨਵਾਦ, ਉਹਦਾ ਵੱਡਾ ਜਿਗਰਾ, ਉਹਦਾ ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਹਰ ਇੱਕ ਬੰਦੇ ਦਾ ਅੰਦੋਲਨ ਹੈ, ਹਰ ਇੱਕ ਬੰਦੇ ਨੂੰ ਸੜਕਾਂ ਤੇ ਆਉਣਾ ਚਾਹੀਦਾ। ਮੈਂ ਇੱਕ ਧਾਰਨਾ ਪੜ੍ਹੀ ਸੀ, ਸਾਰੇ ਬੋਲਿਓ, ਫਿਰ ਮੈਂ ਦੋ ਗੱਲਾਂ ਕੰਮ ਦੀਆਂ ਕਰਕੇ ਆਪਣੀ ਜਗ੍ਹਾ ਲੈ ਲੈਣੀ ਹੈ। ਜਿੰਨਾ ਜ਼ਿਆਦਾ ਅੜੇਗੀ ਤੂੰ ਦਿੱਲੀਏ, ਓਨੀ ਗੁੱਡੀ ਚੜ੍ਹਨੀ ਪੰਜਾਬ ਦੀ। ਜਿੰਨਾ ਜ਼ਿਆਦਾ ਅੜੇਗੀ ਤੂੰ ਦਿੱਲੀਏ, ਓਨੀ ਗੁੱਡੀ ਚੜ੍ਹਨੀ ਪੰਜਾਬ ਦੀ। ਦਿੱਲੀਏ ਨੀ ਛੋਟੇ ਦਿਲ ਵਾਲੀਏ, ਜੜ ਤੂੰ ਕਹਾਵੇਂ ਸਾਰੇ ਦੇਸ਼ ਦੀ ਹਾਂ। ਦਿੱਲੀਏ ਨੀ ਛੋਟੇ ਦਿਲ ਵਾਲੀਏ, ਜੜ ਤੂੰ ਕਹਾਵੇਂ ਸਾਰੇ ਦੇਸ਼ ਦੀ। ਨੀ ਵੇਖ ਲੈ ਪੰਜਾਬ ਆ ਕੇ ਬਹਿ ਗਿਆ, ਮਾਰ ਕੇ ਬੁੱਕਲ ਅੱਜ ਖੇਸ ਦੀ ਹਾਂ। ਦੇਖ ਲੈ ਪੰਜਾਬ ਆ ਕੇ ਬਹਿ ਗਿਆ, ਮਾਰ ਕੇ ਬੁੱਕਲ ਅੱਜ ਖੇਸ ਦੀ। ਪਾਪਣੇ ਨੀ ਤੇਰੇ, ਪਾਪਣੇ ਨੀ ਜਿਹਦੇ ਪੁੱਤ ਤੇਰੇ ਕਰਕੇ ਚੜ੍ਹ ਗਏ ਨੇ ਪੌੜੀ ਜਹਾਜ਼ ਦੀ। ਜਿੰਨਾ ਜ਼ਿਆਦਾ ਅੜੇਗੀ ਤੂੰ
ਦਿੱਲੀਏ,
ਓਨੀ ਗੁੱਡੀ
ਚੜ੍ਹਨੀ ਪੰਜਾਬ ਦੀ।
ਜਿੰਨਾ ਚਿਰ ਅੜੇਗੀ ਨੀ ਦਿੱਲੀਏ,
ਓਨੀ ਗੁੱਡੀ ਚੜ੍ਹਨੀ ਅੱਗੇ ਕਹਿੰਦੇ ਇਹ ਸਰਕਾਰ ਨੇ ਕੀ ਕਿਹਾ?
ਪੰਜਾਬ ਦੀ।
ਅੱਗੇ ਕਹਿੰਦੇ ਅੱਜ ਤੱਕ ਇਸੇ ਹੀ ਪੰਜਾਬ ਨੂੰ ਅੱਤਵਾਦੀ ਕਹਿ ਕੇ ਪ੍ਰਚਾਰਿਆ। ਬੋਲੋ, ਅੱਜ ਤੱਕ ਇਸੇ ਹੀ
ਪੰਜਾਬ ਨੂੰ ਅੱਤਵਾਦੀ ਕਹਿ ਕੇ ਦੀ ਪੁਕਾਰਿਆ।
ਉਹ ਵੇਖ ਅੱਜ ਉਸੇ ਅੱਤਵਾਦੀਆਂ ਸਾਰੀਆਂ ਕੌਮਾਂ ਨੂੰ ਸਤਿਕਾਰ ਵੇਖ ਅੱਜ ਉਸੇ ਅੱਤ ਸਾਰੀਆਂ
ਕਾਰਿਆ। ਆਦੀਆਂ ਕੌਮਾਂ ਨੂੰ ਸਤਿਕਾਰਿਆ।
ਜਿੰਨਾ ਇਹਨੂੰ ਪੈਰਾਂ 'ਚ ਮੰਧੋਲਿਆ, ਜਿੰਨਾ ਜ਼ਿਆਦਾ ਦਿੱਲੀਏ ਮੰਧੋਲਿਆ, ਜਿੰਨਾ ਜ਼ਿਆਦਾ ਪੈਰਾਂ 'ਚ
ਮੰਦੋਲਿਆ,
ਵੇਖ ਟਾਹਣੀ ਖਿੜੀ ਏ ਗੁਲਾਬ ਦੀ। ਜਿੰਨਾ ਜ਼ਿਆਦਾ
ਅੜੇਗੀ ਤੂੰ ਦਿੱਲੀਏ, ਓਨੀ ਗੁੱਡੀ ਚੜ੍ਹਨੀ ਪੰਜਾਬ ਦੀ।
ਜਿੰਨਾ ਜ਼ਿਆਦਾ ਅੜੇਗੀ ਤੂੰ ਦਿੱਲੀਏ, ਓਨੀ ਗੁੱਡੀ ਚੜ੍ਹਨੀ ਕਿੱਡਾ ਵੱਡਾ ਅੰਦੋਲਨ ਭਾਰਤ ਦਾ ਵੀਹ ਸੌ ਉੱਨੀ ਦੇ ਵਿੱਚ।
ਪੰਜਾਬ ਦੀ। ਉਹ ਚੱਕਦੇ ਉਹਨੂੰ।
ਇਸ ਦੇਸ਼ ਦਾ ਆਹ ਗੱਲ ਕਹਿ ਕੇ ਸਮਾਪਤੀ ਕਰਨੀ ਜੀ, ਤੁਹਾਨੂੰ ਸੜਕਾਂ ਤੇ ਕਿਉਂ ਬੈਠਣਾ ਪੈ ਗਿਆ, ਸੋਚਿਆ ਕਦੇ? ਹੁਣ ਸੋਚੂਗੇ, ਹੁਣ ਤੁਹਾਨੂੰ ਮਹਿਸੂਸ ਹੋਏਗਾ ਵੀ ਤੁਸੀਂ ਘਰਾਂ ਤੋਂ ਤੁਰ ਕੇ ਕਿਉਂ ਆਏ ਹੋ। ਭਾਵੇਂ ਕਿ ਆਪਾਂ ਕਹਿ ਕੇ ਆਏ ਕਿ ਅੰਦੋਲਨ ਕਰਨ ਚੱਲੇ ਆ, ਕਿਸਾਨੀ ਅੰਦੋਲਨ 'ਚ ਸਾਥ ਦੇਣ ਆਏ ਆ। ਮੈਂ ਗੱਲ ਵੀ ਕੀਤੀ ਸੀ ਜਗਮਨਦੀਪ ਪੜੀ ਦੇ ਨਾਲ। ਉਹ ਭਾਈ ਵੀਹ ਸੌ ਉੱਨੀ ਦੇ ਵਿੱਚ ਭਾਰਤ ਦੀ ਫੌਜ ਦਾ ਇੱਕ ਸਿਪਾਹੀ ਦਾ ਜਹਾਜ਼ ਹਾਦਸਾ ਗ੍ਰਸਤ ਹੋ ਗਿਆ ਤੇ ਉਹ ਜਹਾਜ਼ ਕਿੱਥੇ ਡਿੱਗਿਆ? ਪਾਕਿਸਤਾਨ ਦੀ ਜ਼ਮੀਨ ਦੇ ਉੱਤੇ ਡਿੱਗ ਗਿਆ। ਸਭ ਤੋਂ ਪਹਿਲਾਂ ਤਾਂ ਪਾਕਿਸਤਾਨ ਦੀ ਆਰਮੀ ਨੇ ਉਸ ਭਾਰਤ ਦੇ ਸਿਪਾਹੀ ਨੂੰ ਉੱਥੇ ਦੇ ਲੋਕਾਂ ਤੋਂ ਬਚਾਉਣ ਦਾ ਯਤਨ ਕੀਤਾ ਤੇ ਬਚਾਇਆ ਵੀ, ਉੱਥੋਂ ਕੱਢ ਕੇ ਲੈ ਕੇ ਗਏ। ਦੂਜਾ, ਉਹਨੂੰ ਉੱਥੇ ਜਾ ਕੇ ਉਹਨੂੰ ਕੱਪੜੇ ਬਦਲਾਏ, ਉਹਦੇ ਗੰਦੇ ਕੱਪੜੇ ਹੋ ਗਏ ਸੀ, ਉਹ ਬਦਲ ਕੇ ਉਹਨਾਂ ਨੇ ਉਹਨੂੰ ਨਵੇਂ ਕੱਪੜੇ ਦਿੱਤੇ ਪਾਉਣ ਨੂੰ। ਤੀਜਾ, ਉਹਨੂੰ ਪ੍ਰਸ਼ਾਦਾ ਛਕਾਇਆ। ਚੌਥਾ, ਉਹਨੂੰ ਚਾਹ ਪਿਲਾਈ ਤੇ ਪੰਜਵਾਂ, ਬੜੇ ਪਿਆਰ ਸਤਿਕਾਰ ਦੇ ਨਾਲ ਉਹਨੂੰ ਉਹਨਾਂ ਨੇ ਇਸ ਭਾਰਤ ਦੀ ਹਕੂਮਤ ਦੇ ਹਵਾਲੇ ਕੀਤਾ ਸੀ। ਯਾਦ ਹੈ ਕਿ ਭੁੱਲ ਗਏ?
ਯਾਦ ਹੈ, ਯਾਦ ਹੈ,
ਯਾਦ ਹੈ ਨਾ? ਉਹ ਆ ਗਿਆ ਵਾਪਸ। ਤੇ ਅੱਜ ਉਹਨਾਂ ਨੇ ਤੁਹਾਡੇ ਨਾਲ ਕੀ ਕੀਤਾ? ਸ਼ੰਭੂ ਸ਼ੰਭੂ ਬਾਰਡਰ, ਦੂਜੇ ਪਾਸੇ ਹਰਿਆਣਾ ਤੇ ਉਰਲੇ ਪਾਸੇ ਪੰਜਾਬ। ਪੰਜਾਬ ਦਾ ਸਿਪਾਹੀ ਪ੍ਰਿਤਪਾਲ ਸਿੰਘ
ਬਚ ਵੀ
ਉਹ ਚੱਕ ਕੇ ਲੈ ਗਈ। ਉਹ ਤਾਂ ਗਿਆ ਤਾਂ ਨਹੀਂ, ਧੱਕੇ ਨਾਲ ਚੱਕ ਕੇ ਲੈ ਕੇ ਗਏ। ਤੇ ਪਹਿਲਾਂ ਤਾਂ ਉਹਦੇ ਚੱਡੇ ਪਾੜੇ ਪਾੜੇ, ਕਿਉਂਕਿ ਬੋਰੀ ਦੇ ਵਿੱਚ ਐਡਾ ਵੱਡਾ ਸਰੀਰ ਆਉਣਾ ਨਹੀਂ ਸੀ। ਚੱਡੇ ਪਾੜ ਕੇ ਇਕੱਠਾ ਕਰਕੇ ਬੋਰੀ 'ਚ ਬੰਨ੍ਹ ਕੇ ਲੈ ਕੇ ਗਏ ਤੇ ਉਹਨੂੰ ਕੁੱਟਿਆ, ਮਾਰਿਆ, ਤਸ਼ੱਦਦ ਕੀਤਾ, ਉਲਟਾ ਤਿੰਨ ਸੌ ਸੱਤ ਦਾ ਪਰਚਾ ਪਾਇਆ ਉਹਦੇ ਤੇ, ਤੇ ਮੁੜ ਕੇ ਵਾਪਸ ਨਹੀਂ ਕੀਤਾ ਤੁਹਾਨੂੰ। ਜਦੋਂ ਬਹੁਤ ਜੱਦੋ ਜਹਿਦ ਕੀਤੀ ਗਈ ਤਾਂ ਕਿਤੇ ਜਾ ਕੇ ਉਹਨਾਂ ਕਿਹੜੇ ਹਾਲਾਤਾਂ ਦੇ ਵਿੱਚ ਉਹਨਾਂ ਨੇ ਵਾਪਸ ਕੀਤਾ, ਤੁਹਾਨੂੰ ਪਤਾ ਹੀ ਹੈ। ਤੁਹਾਡੇ ਨਾਲ ਮਤਰੇਆ ਸਲੂਕ ਕੀਤਾ ਜਾ ਰਿਹਾ। ਅਸੀਂ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸ਼ੰਭੂ ਦਾ ਬਾਰਡਰ ਸਦਾ ਦੇ ਲਈ ਬੰਦ ਹੋ ਜਾਵੇ। ਮੈਂ ਅਰਦਾਸ ਕਰਦਾ ਕਿ ਖਨੌਰੀ ਦਾ ਬਾਰਡਰ ਕਦੇ ਨਾ ਖੁੱਲੇ, ਸਦਾ ਲਈ ਬੰਦ ਕਰ ਦਿੱਤਾ ਜਾਵੇ। ਸਾਡੇ ਇੱਧਰ ਵਾਹਗਾ ਬਾਰਡਰ ਨੂੰ ਸਾਡਾ ਵਪਾਰ ਖੋਲ ਦਿੱਤਾ ਜਾਵੇ ਤੇ ਅਸੀਂ ਦਿਲਾਂ ਦੇ ਵਿੱਚ ਅਮੀਰ ਹੋ ਜਾਵਾਂਗੇ, ਸਾਡੀਆਂ ਗਰੀਬੀਆਂ ਚੁੱਕੀਆਂ ਜਾਣਗੀਆਂ, ਅਸੀਂ ਆਪਣੇ ਪੈਰਾਂ ਦੇ ਉੱਤੇ ਖੜ ਜਾਵਾਂਗੇ। ਸਾਡਾ ਇੱਕੋ ਮੋਟਿਵ ਹੋਣਾ ਚਾਹੀਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ, ਆਪਣੀ ਕਿਸਾਨੀ ਨੂੰ ਵੀ ਬਚਾਈਏ ਤੇ ਦੂਜੀਆਂ ਗੱਲਾਂ ਕਿਸਾਨਾਂ ਨੂੰ ਵੀ। ਆਪਣੇ ਬਿਆਨ ਦੇ ਉੱਤੇ ਖਰਚਾ ਘੱਟ ਕਰ ਲਓ, ਮੇਰੀ ਬੇਨਤੀ ਹੈ, ਘੱਟ ਕਰ ਲਓ ਖਰਚਾ। ਸੰਦ ਜਿਹੜੇ ਹੈਗੇ ਆ ਚੰਗੀ ਗੱਲ ਆ, ਵਧੀਆ, ਪਰ ਉਹਨਾਂ ਦੇ ਉੱਤੇ ਇਹਨਾਂ ਨੂੰ ਚੁੱਭਦੇ ਬੇਸ਼ੱਕ ਜ਼ਰੂਰ ਹੈ ਕਿ ਡੈਕ ਜਿੱਦਾਂ ਵੀ ਲਾਏ ਵੱਡੇ ਵੱਡੇ ਲਾਓ, ਚੰਗੀ ਗੱਲ ਹੈ, ਪਰ ਕੋਸ਼ਿਸ਼ ਕਰੋ ਆਪਣੀ ਖੇਤੀ ਨੂੰ ਘੱਟ ਖਰਚੇ ਦੇ ਵਿੱਚ ਮੁਨਾਫੇ ਵਾਲੇ ਬਣਾਉਣ ਦੀ ਯਤਨ ਕਰੀਏ। ਆਪਣੇ ਖੇਤਾਂ ਦੀ ਪੂਜਾ ਕਰੀਏ, ਆਪਣੇ ਖੇਤਾਂ ਦਾ ਸਤਿਕਾਰ ਕਰੀਏ। ਦੁਕਾਨ ਵਾਲਾ ਆਉਂਦਾ, ਦੁਕਾਨ ਖੋਲਦਾ, ਝਾੜੂ ਲਾ ਕੇ ਧੂਫ ਲਾਉਂਦਾ। ਅਸੀਂ ਜਦੋਂ ਖੇਤਾਂ 'ਚ ਜਾਂਦੇ ਹਾਂ, ਗੱਲ ਥੋੜੀ ਜਿਹੀ ਕੌੜੀ ਹੈ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਅਸੀਂ ਜਦੋਂ ਆਪਣੇ ਖੇਤ 'ਚ ਜਾਂਦੇ ਹਾਂ ਬੰਨੇ ਤੇ ਸਭ ਤੋਂ ਪਹਿਲਾਂ ਉੱਥੇ ਮੂਤ ਕਰਦੇ ਹਾਂ। ਜਦੋਂ ਅਸੀਂ ਆਪਣੇ ਖੇਤ 'ਚ ਜਾਂਦੇ ਹਾਂ ਨਾ, ਸਭ ਤੋਂ ਪਹਿਲਾਂ ਮੂਤਦੇ ਹਾਂ ਉੱਥੇ। ਜੇ ਨਹੀਂ ਹੈ ਤਾਂ ਮੇਰਾ ਨਾਂ ਬਦਲਾ ਦਿਓ। ਤੇ ਕਿਉਂ ਅਸੀਂ ਕਦਰ ਨਹੀਂ ਕਰਦੇ? ਅੱਜ ਸਾਡੇ ਨਾਲ ਆਹ ਤਸ਼ੱਦਦ ਵੀ ਕਾਹੀ ਹੋ ਰਿਹਾ। ਅਸੀਂ ਆਪਣੀ ਖੇਤੀ ਸਾਡੀ ਬੜੀ ਚੰਗੀ ਆ, ਉਹਨੂੰ ਪੂਜੋ, ਉਹਨੂੰ ਸਤਿਕਾਰ ਕਰੋ, ਆਪਣੇ ਖੇਤਾਂ ਦੇ ਨਾਲ ਪਿਆਰ ਕਰੋ, ਵਾਧੂ ਖਰਚਿਆਂ ਤੋਂ ਬਚਾ ਕੇ ਕੋਸ਼ਿਸ਼ ਕਰੋ ਆਪਣੇ ਦੇਸੀ ਬੀਜ ਉਹਨਾਂ ਨੂੰ ਪੈਦਾ ਕਰੋ, ਦੇਸੀ ਬੀਜਾਂ ਦੀ ਪੈਦਾਵਾਰ ਜ਼ਿਆਦਾ ਵਧਾਓ। ਕੋਸ਼ਿਸ਼ ਕਰੋ ਆ ਜਿਹੜੇ ਸਪਰੇਅ ਹੈ ਉਹਨਾਂ ਤੋਂ ਘੱਟ ਕਰੋ, ਹੌਲੀ ਹੌਲੀ ਝਾੜ ਘਟੇਗਾ, ਕੋਈ ਗੱਲ ਨਹੀਂ। ਆਪਣੇ ਗੋਹੇ ਦੀ ਖਾਦ ਪਾਣੀ ਸ਼ੁਰੂ ਕਰ ਦਿਓ ਜ਼ਿਆਦਾ ਦੂਜੀਆਂ ਰੇਹਾਂ ਨਾਲੋਂ, ਖਰਚਾ ਘਟੇਗਾ, ਬੇਸ਼ੱਕ ਝਾੜ ਘਟੇਗਾ, ਕੋਈ ਗੱਲ ਨਹੀਂ, ਸਾਡੀ ਜ਼ਮੀਨ ਮਜ਼ਬੂਤ ਹੋਵੇਗੀ, ਸਾਡੇ ਖਰਚੇ ਘਟਣਗੇ। ਸਾਡੇ ਬੱਚੇ ਪਹਿਲਾਂ ਕਣਕ ਖਾਂਦੇ ਆ, ਵਿਕਦੀ ਬਾਅਦ ਤੋਂ ਸਾਡੀ ਕਣਕ, ਪਹਿਲਾਂ ਅਸੀਂ ਖਾਂਦੇ ਆ। ਇਸ ਕਰਕੇ ਆਹ ਚੀਜ਼ਾਂ ਦੇ ਵਿੱਚ ਥੋੜਾ ਜਿਹਾ ਸੁਧਾਰ ਜ਼ਰੂਰ ਕਰੋ। ਬਾਕੀ ਜਿਹੜਾ ਬਾਰਡਰਾਂ ਤੇ ਸੰਘਰਸ਼ ਚੱਲਦਾ ਉਹਦੇ ਵਿੱਚ ਪੂਰਾ ਪੂਰਾ ਸਾਥ ਦਿਓ। ਮੈਂ ਬੋਲਦਾ ਭਾਈ, ਮੈਂ ਡਟ ਕੇ ਬੋਲਦਾ, ਮੈਂ ਆਪਣੇ ਦੀਵਾਨਾਂ ਦੇ ਵਿੱਚ ਬੇਅੰਤ ਧਾਰਨਾ ਪੜ੍ਹਦਾ, ਬੇਅੰਤ। ਮੈਨੂੰ ਇੱਕ ਜਗ੍ਹਾ ਕਹਿਤਾ ਸੰਗਤ ਨੇ, ਕੱਲ ਦੀ ਗੱਲ ਆ, ਕਹਿੰਦੇ ਬਾਬਾ ਜੀ ਕਿਸਾਨੀ ਅੰਦੋਲਨ ਦੀ ਧਾਰਨਾ ਨਾ ਪੜ੍ਹਿਓ। ਮੈਂ ਉਹਨਾਂ ਨੂੰ ਫੋਨ ਕਰਤਾ, ਮੈਂ ਕਿਹਾ ਜੀ ਮੇਰੇ ਕੋਲ ਸਮਾਂ ਨਹੀਂ ਹੈਗਾ ਅੱਜ, ਦੂਜੇ ਜਥਿਆਂ ਤੇ ਟਾਈਮ ਲਵਾ ਲਿਓ। ਮੈਂ ਉੱਥੇ ਕੀਰਤਨ ਕਰਨ ਨਹੀਂ ਗਿਆ, ਕਿਉਂਕਿ ਵੈਸੇ ਵੀ ਮੇਰੇ ਪੰਜ ਦੀਵਾਨ ਸੀਗੇ, ਛੇਵਾਂ ਉਹ ਸੀ, ਮੇਰੇ ਤੋਂ ਲੱਗਣਾ ਵੀ ਨਹੀਂ ਸੀ, ਰੂਹ ਕਰਦੀ ਸੀ ਜਾਵਾਂ, ਪਰ ਜਦੋਂ ਉਹਨਾਂ ਨੇ ਇਹ ਕਹਿਤਾ ਵੀ ਅੰਦੋਲਨ ਦੀ ਗੱਲ ਨਾ ਕਰਿਓ, ਮੈਂ ਕਿਹਾ ਅਸੀਂ ਤੁਹਾਡਾ ਕੀਰਤਨ ਕਰਨੇ ਨਹੀਂ ਆਉਂਦੇ। ਜੇ ਸਾਡੀਆਂ ਰਗਾਂ 'ਚ ਅੰਦੋਲਨ ਹੈ ਯਾਰ, ਅਸੀਂ ਕਿੱਦਾਂ ਭੁੱਲ ਜਾਈਏ? ਇਸ ਕਰਕੇ ਬਾਬੇ ਨਾਨਕ ਨੇ ਸਾਨੂੰ ਅੰਦੋਲਨ ਦਿੱਤਾ। ਮਹਾਰਾਜ ਦਾ ਪਹਿਲਾ ਉਪਦੇਸ਼ ਕਿਰਤ ਕਰਨੀ, ਇਹ ਕਿਰਤੀ ਕਿਰਤੀਆਂ ਦੇ ਨਾਲ ਜੁੜਿਆ ਹੋਇਆ ਕਿ ਸਾਡੇ ਘਰ ਤੇ ਕੋਈ ਡਾਕਾ ਮਾਰੇ ਆਪਾਂ ਚੁੱਪ ਬੈਠੀਏ, ਇਹ ਬਰਦਾਸ਼ਤ ਨਹੀਂ ਕਰ ਸਕਦੇ।
ਨਾਮ ਜਪਣਾ।
ਇੱਕ ਗੱਲ, ਕਿਰਤੀ ਕਿਸਾਨ ਮੋਰਚਾ ਰੋਪੜ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿੰਨੀਆਂ ਵੀ ਜਥੇਬੰਦੀਆਂ ਜਮਹੂਰੀ ਕਿਸਾਨ ਇੱਥੇ ਖੜੇ ਆ, ਮੇਰੇ ਗੁਰਨੈਲ ਭਾਜੀ ਹੋਣੀ ਬੈਠੇ, ਧਮਾਣਾ ਸਾਹਿਬ ਬੈਠੇ ਆ, ਹੋਰ ਬੇਅੰਤ ਇੱਥੇ ਵੱਡੇ ਵੱਡੇ ਬੁਲਾਰੇ ਬੈਠੇ ਆ, ਨਾਮ ਮੈਂ ਨਹੀਂ ਹੁਣ ਲੈ ਸਕਦਾ। ਨੰਗਲ ਤੋਂ ਵੀ ਵੀਰ ਹੋਣੀ ਆਏ ਆ, ਅਗਲੇ ਬੁਲਾਰਿਆਂ ਦਾ ਧੰਨਵਾਦ। ਐਦੀ ਲੜਦੇ ਰਹੋ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਮੈਂ ਤਾਂ ਕਹਿੰਦਾ ਇੱਥੇ ਨਾ ਇੱਕ ਸਾਈਡ ਤੇ ਥੋੜਾ ਜਿਹਾ ਜੇ ਕੰਗਣਾ ਰਣੌਤ ਚੌਂਕ ਵੀ ਲਿਖਦੀ ਹੈ ਨਾ ਕਿਤੇ, ਮੂੰਗਾ ਸਾਹਿਬ ਹੈ ਤਾਂ ਧਾਰਮਿਕ ਸਥਾਨ ਨਾਲ ਜੁੜਿਆ ਹੋਇਆ, ਪਰ ਕੰਗਣਾ ਰਣੌਤ ਜੇ ਲਿਖਦੀ ਹੈ ਨਾ ਚੌਂਕ, ਪਰ ਹੈ ਉਹਨੇ ਪ੍ਰਭਾਵ ਬਦਲਾ, ਉਹ ਹੈ ਤਾਂ ਮਾੜੀ ਚੀਜ਼ ਹੈ ਬਹੁਤ, ਪਰ ਉਹਨੂੰ ਉਭਾਰਾਂਗੇ ਤਾਂ ਬੜੀ ਮਾੜੀ ਗੱਲ ਆ। ਪਰ ਪਰ ਮੇਰੇ ਮਨ ਦੀ ਤਮੰਨਾ ਸੀਗੀ ਵੀ ਜਦੋਂ ਮੈਂ ਬੂੰਗੇ ਲੱਭਦਾ ਨਾ, ਕੰਗਣਾ ਚੌਂਕ ਆ ਜਾਂਦਾ, ਚਲੋ ਇਹਨਾਂ ਨੂੰ ਵੀ ਪਤਾ ਲੱਗੇ ਵੀ ਕਿਸਾਨਾਂ ਨੇ ਕੰਗਣਾ ਘੇਰੀ ਸੀ, ਜਾਂ ਕੰਗਣਾ ਘੇਰ ਚੌਂਕ ਹੋ ਸਕਦਾ, ਏਦਾਂ ਨਾ ਕੁਝ ਹੋ ਜਾਵੇ। ਸਤਿਗੁਰ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ, ਹਰਪ੍ਰੀਤ ਭਾਈ ਦਾ ਬਹੁਤ ਬਹੁਤ ਧੰਨਵਾਦ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਜਾਂਦੇ ਜਾਂਦੇ ਇੱਕ ਧਾਰਨਾ ਫੇਰ, ਜਿੱਤ ਲੜਦੇ ਲੋਕਾਂ ਦੀ, ਆਜੋ ਰਲ ਮਿਲ ਕੇ ਅਸੀਂ ਲੜੀਏ।
ਜਿੱਤ ਲੜਦੇ ਲੋਕਾਂ ਦੀ, ਆਜੋ ਰਲ ਮਿਲ ਕੇ ਅਸ ਲੜੀਏ। ਜਿੱਤ ਲੜਦੇ ਲੋਕਾਂ ਦੀ, ਆਜੋ ਰਲ ਮਿਲ ਕੇ ਲੜੀਏ। ਲੜਦੇ ਲੋਕਾਂ ਦੀ, ਮਿਲ ਕੇ ਲੜੀਏ।
ਆਜੋ ਰਲ ਮਿਲ
ਲੋਕਾਂ ਦੀ, ਆਜੋ ਰਲ ਮਿਲ ਸੰਘਰਸ਼ਾਂ ਲੜੀਏ।
ਸ਼ੰਭੂ ਦੇ ਬਾਰਡਰ ਤੇ ਉਹ ਨਾਲ ਕਿਸਾਨਾਂ ਖੜੀਏ।
ਸ਼ੰਭੂ ਦੇ ਬਾਰਡਰ ਤੇ ਉਥੇ ਜਾਲ ਕਿਸਾਨਾਂ ਖੜੀਏ।
ਜਿੱਤ ਲੜਦੇ
ਲੋਕਾਂ ਦੀ,
ਆਜੋ ਰਲ ਮਿਲ ਕੇ ਭਾਈ ਲੜੀਏ।
ਜਿੱਤ ਲੜਦੇ ਲੋਕਾਂ ਦੀ, ਆਜੋ ਰਲ ਮਿਲ ਭਾਈ ਲੜੀਏ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸੇ ਵੀਰੇ।
ਸੋ ਇਹ ਸਨ ਜਸਵੀਰ।